ਦੋਸਤੋ, ਆਪਾਂ ਇਸ ਵਕਤ ਪਹੁੰਚੇ ਹਾਂ ਘੜੁੰਮ ਏਰੀਆ ਜੀ, ਜਿਹੜੀ ਜਗ੍ਹਾ 'ਚ 2023 'ਚ ਬੰਨ੍ਹ ਟੁੱਟਾ ਸੀ, ਬਿਲਕੁਲ ਉੱਥੇ ਆਪਾਂ ਸਾਹਮਣੇ ਖੜ੍ਹੇ ਹਾਂ। ਐਸ ਸਾਈਡ ਨੂੰ ਕੈਮਰਾ ਘੁਮਾ ਕੇ ਦਿਖਾਓ ਵੀ ਜਿਹੜਾ 2023 ਚ ਬੰਨ੍ਹ ਟੁੱਟਾ ਸੀ, ਤੋੜੇ ਲੱਗੇ ਨਜ਼ਰ ਆ ਰਹੇ ਆ। ਬੰਨ੍ਹ ਤੇ ਕਰਾ ਘੁਮਾ ਕੇ ਮਾਰੋ। ਇਹਨਾਂ ਵੀਰਾਂ ਦਾ ਦੁੱਖ ਦਰਦ ਤੁਹਾਨੂੰ ਦੱਸਦੇ ਆ ਵੀ ਇਹਨਾਂ ਦੇ ਕੀ ਹਾਲਾਤ ਆ ਬਾਈ ਜੀ। ਬਹੁਤ ਬੁਰੇ ਹਾਲਾਤਾਂ 'ਚੋਂ ਇਹ ਲੋਕ ਗੁਜ਼ਰ ਰਹੇ ਆ ਜੀ, ਜਿਹੜਾ ਵੀ ਦਰਿਆ ਦੇ ਨਾਲ ਲੱਗਦੇ ਲੋਕ ਜਿੰਨੇ ਵੀ ਆ ਜਾਂ ਦਰਿਆ ਦੇ ਵਿੱਚ ਆ, ਖਤਮ ਹੋ ਗਿਆ ਜੀ ਝੋਨੇ। ਜੇ ਗੱਲ ਕਰੀਏ, ਆ ਵੀਰ ਦਾ ਝੋਨਾ ਹੈ ਜੀ, ਜਿਹੜਾ ਬਹੁਤ ਬੁਰੇ ਹਾਲ ਆ ਭਾਊ ਜੀ। ਵੇਖਣ ਨੂੰ ਇਹ ਸਿਰਫ ਹਰਿਆਲੀ ਨਜ਼ਰ ਆ ਰਹੀ ਆ, ਪਰ ਇਹਦੇ ਹਾਲ ਬੁਰੇ ਆ। ਵੀਰ ਜੀ, ਕੀ ਗੱਲਬਾਤ ਆ? ਪਹਿਲੋਂ ਤੇ ਆਪਣਾ ਨਾਂ ਦੱਸੋ ਜੀ।
ਵੀਰ ਜੀ, ਮੇਰਾ ਨਾਮ ਹੈ ਹਰਪ੍ਰੀਤ ਸਿੰਘ ਤੇ ਇਹ ਨਾ ਪਹਿਲੋਂ 23 ਵਿੱਚ ਉਦੋਂ ਜਦੋਂ ਬੰਨ੍ਹ ਟੁੱਟਾ ਸੀ।
ਇਹ ਕਿਹੜੀ ਜਗ੍ਹਾ ਤੇ ਆਪਾਂ ਖੜੇ ਇਸ ਵਕਤ?
ਇਹ ਬਸਤੀ ਲਾਲ ਸਿੰਘ ਵਾਲੀ ਆ, ਗੱਟਾ ਬਾਦਸ਼ਾਹ ਜੀ।
ਜਿਹੜੀ ਜਗ੍ਹਾ ਬਿਲਕੁਲ ਬੰਨ੍ਹ ਟੁੱਟਾ ਸੀ?
ਜਿੱਥੋਂ ਬੰਨ੍ਹ ਟੁੱਟਾ, ਹਾਂਜੀ।
ਕੀ ਗੱਲਬਾਤ ਆ ਜੀ ਵੀਰ ਦਾ, ਕੀ ਪ੍ਰੋਬਲਮ ਆ ਜੀ?
ਇਹ ਵੀਰ ਜੀ, ਪਹਿਲਾਂ ਇੱਥੇ ਸੇਮ ਦਾ ਪਾਣੀ ਪਿਆ ਰਿਹਾ ਹੈ, ਅਸੀਂ ਪੱਖੇ ਪੁੱਖੇ ਲਾ ਕੇ ਔਖੇ ਹੋ ਕੇ ਉਹ ਕੱਢਿਆ ਹੈ ਤੇ ਹੁਣ ਜਿੱਦਣ ਨ੍ਹੇਰ ਝੱਖੜ ਆਇਆ ਹੈ, ਉਦਣ ਇਹ ਝੋਨਾ ਸਾਰਾ ਹੀ ਵਿਛ ਗਿਆ ਹੈ ਤੇ ਤਬਾਹ ਹੋ ਗਿਆ, ਕੱਖ ਨਹੀਂ ਰਹਿ ਗਿਆ
ਤੇ ਪੱਲੇ। ਕਾਰਨ ਕੀ ਡਿੱਗਣ ਦਾ?
ਕਾਰਨ ਇਹੋ ਵੀ ਇਹਦੇ ਮੁੱਢ ਗਲ ਗਏ ਆ ਉਦੋਂ ਸੇਮ ਨਾਲ ਹੀ ਤੇ ਤਲ ਡਿੱਗ ਪਿਆ ਵੀਰ ਜੀ ਇਹ।
ਬਿਲਕੁਲ ਜੀ, ਕਿਉਂਕਿ ਇਹ ਏਰੀਆ, ਕਿਉਂਕਿ ਦਰਿਆ ਦੇ ਨਾਲ ਤੁਸੀਂ ਦੇਖ ਰਹੇ ਆ ਜੀ, ਬਿਲਕੁਲ ਨਾਲ ਰੇਤਾ ਬੜੀ ਪੱਟੀ ਜਾ ਰਹੀ ਹੈ ਤੇ ਜਿੰਨਾ ਵੀ ਸੇਮ ਦਾ ਪਾਣੀ ਆ ਜੀ, ਕਿਉਂਕਿ ਦੂਰ ਦੂਰ ਤੱਕ ਐ ਨੂੰ ਕੈਮਰਾ ਮਾਰ ਕੇ ਵਿਖਾਓ ਥੱਲੇ, ਆਹ ਦੇਖੋ ਕਿਵੇਂ ਸੇਮ ਦਾ ਪਾਣੀ ਜਿਹੜਾ ਸਾਰਾ ਅਜੇ ਤੱਕ ਖੜਾ ਹੋਇਆ ਹੈ ਜੀ। ਤੇ ਬਹੁਤ ਬੁਰੇ ਹਾਲਾਤ ਆ ਵੀ ਸਿਰਫ ਇਹਨੂੰ ਮੁੰਜਰ ਹੀ ਪਈ ਆ, ਬਾਕੀ ਕਿਉਂਕਿ ਜਿਹੜਾ ਸਮਾਂ ਹੁੰਦਾ ਨਾ ਪੱਕਣ ਦਾ, ਉਹਦੇ ਵਿੱਚ ਪਾਣੀ ਪੂਣੀ ਪੈਣ ਕਰਕੇ ਥੋੜਾ ਬਹੁਤ ਬੁਰੇ ਹਾਲਾਤ ਹੋ ਗਏ। ਕਾਰਨ ਕੀ ਗੱਲਬਾਤ ਹੋ ਗਈ ਹੈ ਜੀ, ਹੁਣ ਕੀ ਚਾਹੁੰਦੇ ਆ?
ਬਾਈ ਕੀ ਗੱਲਬਾਤ ਹੈ? ਚਾਹੁੰਦੇ ਆ ਵੀ ਚੱਲ ਅਸੀਂ ਠੇਕੇ ਤੇ ਪੈਲੀ ਲਈ ਸੀ।
ਕਿੰਨੇ ਕਿੱਲੇ ਜ਼ਮੀਨ ਆਪਣੀ?
ਆਪਣੀ ਤੇ ਬਾਈ ਜੀ 2 ਕਿੱਲੇ, ਅੱਧਾ ਅੱਧਾ ਕਿੱਲਾ ਆਉਂਦੀ, ਤਿੰਨ ਭਰਾ ਅਸੀਂ।
ਤਿੰਨ ਭਰਾ ਹੈ ਜੀ।
ਹਾਂਜੀ, ਹਾਂਜੀ। ਤੇ ਆਹ ਠੇਕੇ ਤੇ ਲਈ 2 ਕਿੱਲੇ 60,000 ਨੂੰ।
ਅੱਛਾ ਜੀ।
ਤੇ ਇਹ ਬਾਈ ਜੀ ਸਾਰੀ ਤਬਾਹ ਹੋ ਗਈ ਆ।
ਅੱਛਾ, ਵੀ ਸੇਮ ਕਾਰਨ ਪੈਣ ਕਰਕੇ।
ਕਾਰਨ ਦੇ ਉਦੋਂ ਝੱਖੜ ਆਇਆ, ਜਦੋਂ ਹਨੇਰੀ ਆਈ ਆ।
ਡਿੱਗ ਪਈ ਆ, ਹਨਾ?
ਡੇਗਤਾ, ਸਾਰਾ ਖਤਮ ਕਰਤਾ। ਕੋਈ ਸੇਮ ਨਾਲ ਡਿੱਗਾ ਪਿਆ,
ਤੇ ਦਾਣਾ ਦੂਣਾ ਕਿਵੇਂ ਵਿੱਚ ਜਿਹੜਾ ਪਿਆ ਵਾ ਕਿ ਉਦਾਂ ਹੀ ਆ ਵਿੱਚ?
ਬਾਈ ਦਾਣਾ ਤੇ ਫੋਗ ਹੋ ਗਿਆ ਸਾਰਾ, ਕਿਉਂਕਿ ਹਰਿਆ ਝੋਨਾ ਸੀ ਤੇ ਸਾਰਾ ਹੀ ਫੋਗ ਹੋ ਗਿਆ।
ਫੋਗ ਹੋ ਗਿਆ, ਹਨਾ?
ਹਾਂਜੀ, ਹਾਂਜੀ।
ਵੀ ਕੋਈ ਪੱਲੇ ਕੱਖ ਨਹੀਂ ਪਊਗਾ।
ਕੱਖ ਨਹੀਂ ਬਾਈ ਜੀ, ਕੱਖ ਨਹੀਂ।
ਤੇ ਕੀ ਹੁਣ ਹੋਣਾ ਚਾਹੀਦਾ, ਕੀ ਮੰਗ ਕਰਦੇ ਆ ਜੀ?
ਬਾਈ ਜੀ, ਮੰਗ ਇਹੋ ਕਰਦੇ ਆ ਵੀ ਸਾਡੀ ਚੱਲ ਥੋੜੀ ਬਾਹਲੀ ਹੈਲਪ ਹੋ ਜੇ, ਮਾਤੜ ਹੈਗੇ ਆ ਵੀ ਚੱਲ ਕਿਹੜਾ ਇੰਨੀ ਗੁੰਜਾਇਸ਼ ਹੈਗੀ। ਉਦੋਂ 23 ਚ ਬੜੇ ਵਕਤ ਨਾਲ ਹੀ 7-8 ਲੱਖ ਰੁਪਈਆ ਇਕੱਠਾ ਕੁੱਠਾ ਕਰਕੇ ਉਦੋਂ ਪੈਲੀ ਬਣਾਈ ਸੀ ਤੇ ਉਹ ਫੇਰ ਤਬਾਹ, ਝੋਨਾ ਤਬਾਹ ਹੋ ਗਿਆ, ਫੇਰ ਉਹ ਹਾਲ ਹੋ ਗਿਆ, ਪੱਲੇ ਕੱਖ ਵੀ ਨਹੀਂ ਰਹਿ ਗਿਆ।
ਬਿਲਕੁਲ ਜੀ, ਬਿਲਕੁਲ। ਤੇ ਮਾਲ ਡੰਗਰ ਵੀ ਦੱਸਦੇ ਮਰ ਗਿਆ ਸੀ
ਹਾਂਜੀ ਪਹਿਲੇ। ਬਾਈ ਜੀ, 23 ਚ ਆਪਣੀਆਂ ਦੋ ਗਾਵਾਂ ਵੀ ਮਰ ਗਈਆਂ ਸੀ ਉਦੋਂ ਪਾਣੀ ਦੇ
ਬਿਲਕੁਲ ਜੀ, ਵੇਖੋ 2023 ਚ ਵੀਰ ਦਾ ਕਾਫੀ ਨੁਕਸਾਨ ਹੋਇਆ ਹੈ। ਡੰਗਰ ਵੀ ਹਿਸਾਬ ਨਾਲ ਖੋਲਣ ਦਾ ਸਮਾਂ ਨਹੀਂ ਸੀ ਮਿਲਿਆ, ਕਿਉਂਕਿ ਇੱਥੋਂ ਤਾਂ ਸਾਹਮਣੇ ਟੁੱਟ ਗਿਆ ਸੀ, ਇੱਥੇ ਬੰਦੇ ਰੇਤਾ ਭਰਨ, ਤੋੜੇ ਭਰਨ ਲੱਗੇ ਸੀ ਜਦੋਂ, ਤੇ ਯਕਦਮ ਟੁੱਟਣ ਕਰਕੇ ਮਸਾਂ ਲੋਕ ਭੱਜ ਕੇ ਹੀ ਨਿਕਲੇ, ਕਿਉਂਕਿ ਮੈਂ ਬਿਲਕੁਲ ਇੱਥੇ ਵੀਡੀਓ ਬਣਾ ਰਿਹਾ ਸਾਂ ਤੇ ਬੜੇ ਲੋਕਾਂ ਦੇ ਘਰ ਨੂੰ ਕੈਮਰਾ ਮਾਰ ਕੇ ਵਿਖਾਓ ਕਿਵੇਂ ਜਿਹੜੇ ਡਿੱਗ ਪਏ ਆ, ਤਹਿ ਹੋ ਗਿਆ ਜੀ, ਨੇੜੇ ਨੇ ਸਾਰਾ ਖਤਮ ਹੋ ਗਿਆ ਹੈ ਜੀ।
ਤੇ ਇਹਨਾਂ ਲੋਕਾਂ ਦੀ ਮਦਦ ਹੋਣੀ ਚਾਹੀਦੀ ਹੈ। ਕੀ ਹੁਣ ਮੰਗ ਕਰਦੇ ਆ ਜੀ?
ਬਾਈ ਜੀ, ਇਹੋ ਮੰਗ ਕਰਦੇ ਚੱਲ ਸਾਡੀ ਥੋੜੀ ਬਾਲੀ ਮਦਦ ਹੋ ਜੇ।
ਕੋਈ ਬਾਂਹ ਫੜੀ ਜਾਵੇ ਥੋੜੀ ਥੋੜੀ।
ਨਿੱਕੇ ਨਿੱਕੇ ਬੱਚੇ, ਹਾਂਜੀ, ਨਿੱਕੇ ਨਿੱਕੇ ਬੱਚੇ ਸਾਡੇ, ਤੇ ਚੱਲ ਸਾਡਾ ਵੀ ਕੋਈ ਨਾ ਕੋਈ ਬਣ ਜੇ।
ਤੇ ਸਕੂਲਾਂ ਦੇ ਵੀ ਖਰਚੇ ਹਿਸਾਬ ਨਾਲ ਔਖੇ ਹੋਈ ਗੱਲ ਹੋਣੀ ਆ।
ਹਾਂਜੀ ਹਾਂਜੀ, ਆਪਣੇ ਹਾਂਜੀ ਬਹੁਤ ਔਖੇ, ਸਾਡੇ ਸਕੂਲਾਂ ਦੀ ਫੀਸ ਵੀ ਜੁੜੀ ਪਈ ਆ, ਉਹ ਨਹੀਂ ਦਿੱਤੀ, ਵੈਨ ਦਾ ਖਰਚਾ ਨਹੀਂ ਬਾਈ ਜੀ ਤੱਕ ਦਿੱਤਾ ਜਾਂਦਾ ਜੀ।
ਵੇਖੋ, ਸਕੂਲਾਂ ਦੀ ਫੀਸ ਜੁੜੀ ਪਈ ਆ, ਵੈਨ ਦਾ ਖਰਚਾ ਤੱਕ ਨਹੀਂ ਨਿਕਲਦਾ, ਕਿਉਂਕਿ ਜਦੋਂ ਆਸ ਸੀ ਕੋਈ ਗੱਲ ਨਹੀਂ, ਮਾਲ ਡੰਗਰ ਜਾਂ ਵੀਰ ਦੀਆਂ 2023 ਚ ਵੀ ਗਾਵਾਂ ਮਰੀਆਂ, ਤੇ ਐਤਕੀ ਵੀ ਵੀਰ ਨੇ ਆਖਿਆ ਵੀ ਚੱਲ ਤਿੰਨ ਭਰਾ ਵਾ, 2 ਕਿੱਲੇ ਪੈਲੀ ਆ, ਵੀ ਅੱਧਾ ਅੱਧਾ ਕਿੱਲੇ ਦਾ ਆਉਂਦੀ ਆ ਥੋੜੀ ਬਹੁਤ, ਤੇ ਝੋਨੇ ਦੀ ਮੁੰਜਰ ਹੀ ਮੁੰਜਰ ਦੀ ਆ, ਹਰਿਆਲੀ ਆਉਂਦੀ ਆ, ਕਿਉਂਕਿ ਸੇਮ ਇੱਥੇ ਮਸ਼ੀਨ ਵੀ ਨਹੀਂ ਮੈਨੂੰ ਲੱਗਦੀ ਵੜਨੀ ਇੰਨਾ ਜਿੰਨਾ ਗਿੱਲ ਆ।
ਨਹੀਂ ਬਾਈ ਜੀ, ਨਹੀਂ ਵੜਨੀ ਜੀ। ਬਾਈ ਜੀ, ਉਹ ਦੂਜਾ ਝੋਨਾ ਵੇਖ ਕੇ ਜਵਾਬ ਦੇ ਗਏ, ਉਹ ਕਹਿੰਦੇ ਨਹੀਂ, ਅਸੀਂ ਨਹੀਂ ਇੱਥੇ ਆਉਣਾ ਜੀ।
ਮਸ਼ੀਨ ਵਾਲੇ ਵੀ ਕਹਿੰਦੇ ਵੀ ਵੇਖ ਕੇ ਗਏ, ਆਂਦੇ ਭਾਈ ਜੀ ਜਵਾਬ ਦੇ ਗਏ, ਆਂਦੇ ਇੱਥੇ ਵੱਸ ਦੀ ਗੱਲ ਨਹੀਂ ਹੈਗੀ, ਕਿਉਂਕਿ ਆ ਵੇਖੋ ਐਨ ਪੈਰ ਖੁੱਬਣ ਡਿਆ। ਤੇ ਇਹਨਾਂ ਦਾ ਵੀਡੀਓ ਵਾਸਤੇ ਫੋਨ ਨੰਬਰ ਕੀ ਆ ਵੀਰੇ?
6284770273 ਆਪਣਾ ਫੋਨ ਨੰਬਰ ਆ ਬਾਈ ਜੀ।
ਤੇ ਇੱਥੇ ਤੁਸੀਂ ਸੰਪਰਕ ਕਰਨਾ, ਉੱਪਰ ਆਪਾਂ ਮੈਂਸ਼ਨ ਕਰ ਦਾਂਗੇ, ਉੱਪਰ ਵੀਡੀਓ ਦੇ ਵਿੱਚ ਨੰਬਰ ਤੁਸੀਂ ਚੱਲਦਾ ਸਕਰੀਨ ਤੇ ਵੈਸੇ ਦੇਖ ਰਹੇ ਜੇ। ਤੇ ਇਹਨਾਂ ਦਾ ਵੱਧ ਤੋਂ ਵੱਧ ਸਹਿਯੋਗ ਕਰੋ ਤੇ ਵੀਡੀਓ ਮੈਂ ਨਾ ਵੀ ਵੱਧ ਤੋਂ ਵੱਧ ਸ਼ੇਅਰ ਕਰੋ, ਹਨਾ, ਵੀ ਜਿਹੜੀ ਇਸ ਪਰਿਵਾਰ ਦੀ ਮਦਦ ਹੋ ਸਕੇ।
ਹਾਂਜੀ ਹਾਂਜੀ ਬਾਈ।
ਚਲੋ ਜਿਹੜਾ ਕੋਈ ਤਿਲ ਫੁੱਲ ਹਨਾ, ਤੇ ਇਸੇ ਤੇ ਹੀ ਸਾਰਾ ਕੁਝ ਚੱਲਦਾ ਜੋ ਵੀ ਸਿਸਟਮ ਆ, ਹਨਾ।
ਹਾਂਜੀ ਹਾਂਜੀ ਹਾਂਜੀ, ਇਸੇ ਤੇ ਹੀ।
ਤੇ ਇਹਨਾਂ ਦੇ ਨਾਲ ਇਸ ਫੋਨ ਤੇ ਸੰਪਰਕ ਕਰੋ।
ਹਾਂਜੀ, ਸਾਰਾ ਕੁਝ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ।